ਦੇ ਵਿੱਚ ਕੰਟੈਕਟ ਕੀ ਅਪਡੇਟ ਹੈ ਇਸ ਲੜਕੀ ਦੇ ਹੱਤਿਆਕੰਡ ਮਾਮਲੇ ਦੇ ਵਿੱਚ ਸੌਰੀ ਆਵਾਜ਼ ਨਹੀਂ ਦੁਬਾਰਾ ਕੋਲ ਲੜਕੀ ਹੱਤਿਆਕੰਡ ਮਾਮਲੇ ਦੇ ਵਿੱਚ ਕੰਟੈਕਟ ਕੀ ਅਪਡੇਟ ਮਿਲ ਪਾਇਆ ਇਸ ਕੇਸ ਜਿਹੜੀ ਅਸੀਂ ਕੱਲ ਐਫ ਆਈ ਆਰ ਨੰਬਰ 21 ਪੀ ਐਸ ਮੋੜ ਤੋਂ ਦਰਜ ਕੀਤਾ ਸੀਗਾ ਬਿਆਨਾਂ ਦੇ ਆਧਾਰ ਤੇ ਕਿਡਨੈਪਿੰਗ ਕੁੜੀ ਨੂੰ ਬਰਗਲਾ ਕੇ ਲੈ ਕੇ ਜਾਣਾ ਔਰ 120 ਦੀ ਜਿਹੜੇ ਪੀ ਐਨ ਐਸ ਦੇ ਸੈਕਸ਼ਨਸ ਹੈ ਉਹਨਾਂ ਤਹਿਤ ਮੋੜ ਥਾਣੇ 'ਚ ਅਸੀਂ ਪਰਚਾ ਦਰਜ ਕੀਤਾ ਸੀਗਾ ਬਾਈ ਨੇਮ ਪੰਜ ਦੇ ਨਾਂ ਲਿਖਾਏ ਗਏ ਸੀਗੇ ਜਿਹੜਾ ਇੱਕ ਮੇਨ ਦੋਸ਼ੀ ਉਹਦਾ ਦੋਸਤ ਉਹਦੇ ਮਾਪੇ ਔਰ ਉਹਦਾ ਚਾਚਾ ਉਹਨਾਂ ਸਾਰਿਆਂ ਦੀ ਅਰੈਸਟ ਹੁਣ ਤੱਕ ਹੋ ਚੁੱਕੀ ਹੈ ਚਾਰ ਦੀ ਕੱਲ ਹੋ ਗਈ ਸੀ ਪੰਜਵੀਂ ਜਿਹੜੀ ਉਹਦੀ ਮਦਰ ਹੈ ਉਹਦੀ ਅੱਜ ਸਵੇਰੇ ਹੋਈ ਹੈ ਔਰ ਕੱਲ ਹੀ ਅਸੀਂ ਐਨਡੀਆਰਐਫ ਦੀ ਟੀਮਾਂ ਲਗਾ ਦਿੱਤੀਆਂ ਸੀਗੇ ਜਿਹੜੇ ਮੋਰਫੁਰ ਦੇ ਨਹਿਰ 'ਚ ਸੋ ਦੈਟ ਬੋਡੀ ਰਿਟਰੀਵ ਹੋ ਜਾਏ ਪਰ ਕੱਲ ਨਹੀਂ ਮਿਲ ਪਈ ਸੀ ਅੱਜ ਸਵੇਰ ਤੋਂ ਦੁਬਾਰਾ ਟੀਮਾਂ ਲਗੀਆਂ ਸਿਗੀਆਂ ਤੇ ਅੱਜ 2 ਘੰਟੇ ਪਹਿਲਾਂ ਲੜਕੀ ਦੀ ਬਾਡੀ ਵੀ ਰਿਕਵਰ ਹੋ ਗਈ ਹੈ ਔਰ ਜੋ ਇੱਥੇ ਲੋਕਾਂ ਦੀ ਮੰਗ ਸੀਗੀ ਕਿ ਅਸੀਂ ਸਿਵਲ ਹਸਪੀਟਲ ਤੋਂ ਨਹੀਂ ਪੋਸਟਮਾਰਟਮ ਕਰਾਣਾ ਅਸੀਂ AIMs ਤੋਂ ਕਰਾਣਾ ਤੇ ਉਹਨਾਂ ਦੀ ਗੱਲ ਮੰਨਦੇ ਹੋਏ ਅਸੀਂ AIMs 'ਚ ਪੋਸਟਮਾਰਟਮ ਕਰਾ ਰਹੇ ਹਾਂ ਜਿੱਥੇ ਸਪੈਸ਼ਲੀ ਇੱਕ ਟੀਮ ਆਫ ਡਾਕਟਰਸ ਤੋਂ ਪੋਸਟਮਾਰਟਮ ਕਰਾਉਂਦੀ ਸੀ ਰਿਕੁਐਸਟ ਪਾਈ ਹੈ ਉਹ ਵੀ ਇਨ ਵੀਡੀਓ ਵੀਡੀਓਗ੍ਰਾਫੀ ਦੇ ਤਹਿਤ ਔਰ ਜਿਹੜੇ ਇਹਨਾਂ ਨੂੰ ਸ਼ੰਕਾ ਹੈ ਕਿ 2-3 ਹੋਰ ਮੁੰਡਿਆਂ ਦੇ ਨਾਮ ਲੈ ਰਹੇ ਉਹਨਾਂ 'ਚੋਂ ਇੱਕ ਨੂੰ ਅਸੀਂ ਆਲਰੇਡੀ ਡਿਟੇਨ ਕਰ ਲਿਆ ਤੇ ਦੂਜੇ ਦੀ ਭਾਲ ਜਾਰੀ ਹੈ ਔਰ ਇਹਦੇ ਕੇਸ 'ਚ ਜਿਹੜਾ ਐਸਐਚਓ ਵੱਲੋਂ ਕਾਫੀ ਅਣਗਹਿਲੀ ਹੈਂਡਲਿੰਗ ਚ ਕੀਤੀ ਗਈ ਹੈ ਉਹਦੇ ਉਹਨੂੰ ਦੇਖਦੇ ਹੋਏ ਮੈਂ ਐਸਐਚਓ ਮੋਰ ਨੂੰ ਸਸਪੈਂਡ ਕਰ ਦਿੱਤਾ ਹੈ ਔਰ ਇੱਕ ਨਵਾਂ ਇੱਥੇ ਇੰਸਪੈਕਟਰ ਨੂੰ ਫਿਲਹਾਲ ਉਹਦੀ ਹਾਜ਼ਰੀ ਪੁਆਈ ਹੈ ਇਹ ਬੀਐਸ ਤੁਹਾਡੀ ਕੰਡਕਟਰੀ ਨੂੰ ਲੈ ਕੇ ਉਹ ਪੋਲਿਟਿਕ ਲੈਗ ਨੂੰ ਵੀ ਕਾਫੀ ਰੋਜ਼ ਮਰਦਤ ਹੈ ਕੁਲਦੀਪ ਸਿੰਘ ਨੂੰ ਜੀ ਉਹ ਕਿਸੇ ਡਿਊਟੀ ਕਰਕੇ ਥੋੜਾ ਲੇਟ ਪਹੁੰਚਿਆ ਸੀ ਪਰ ਜੇ ਲੱਗਦਾ ਹੈ ਕਿ ਉਹਨੇ ਵੀ ਮਿਸਹੰਡਲ ਕੀਤਾ ਤਾਂ ਉਹਦਾ ਵੀ ਅਸੀਂ ਜ਼ਰੂਰ ਉਹਦਾ ਉਹਦੇ ਤੇ ਵੀ ਐਕਸ਼ਨ ਲਵਾਂਗੇ ਦੇਖੋ ਲੋਕਾਂ ਦਾ ਰੋਸ ਡੀਐਸਪੀ ਤੇ ਬਹੁਤ ਹੈ ਜੀ ਚੰਗੀ ਕਾਰਜਕਾਰੀ ਨਹੀਂ ਕੀਤੀ ਇਸ ਜੀ ਕੋਈ ਨਹੀਂ ਜੀ ਮੈਂ ਇਨੀਸ਼ੀਅਲੀ ਜੋ ਐਸਐਚਓ ਕਿਉਂਕਿ ਸਿਗਾ ਡੀਐਸਪੀ ਥੋੜਾ ਲੇਟ ਹੀ ਭੇਜਿਆ ਗਿਆ ਸੀਗਾ ਇਸ ਕਰਕੇ ਅਸੀਂ ਡੀਐਸਪੀ ਦਾ ਵੀ ਰੋਲ ਮੈਂ ਵਾਚ ਕਰਾ ਲੈਂਦੀ ਹਾਂ ਠੀਕ ਹੈ ਥੈਂਕ ਯੂ ਥੈਂਕ ਯੂ